ਬੜੀ ਲਾਲਾ ਲਾਲਾ ਹੋਈ ਕੱਲ, ਸੋਸ਼ਲ ਮੀਡੀਆ ਦੇ ਉੱਤੇ ਦੇਖਿਆ, ਬੜਾ ਗਾਲੀ ਗਲੋਚ ਹੋਇਆ।
ਭੁਲੇਖੇ ਜਾਣਾ ਰਹੀ ਤੂੰ, ਭੁਲੇਖੇ ਜਾਣਾ ਰਹੀ ਤੂੰ।
ਪਹਿਲਾਂ ਵੀ ਬਹੁਤ ਵਾਰੀ ਪੱਗਾਂ ਲੱਥੀਆਂ, ਇਤਿਹਾਸ ਵਾ, ਮੇਰੇ ਇਕੱਲੇ ਕਰਕੇ ਤੇ ਨਹੀਂ, ਅੱਜ ਤੇ ਨਹੀਂ ਪੱਗਾਂ ਲੱਥੀਆਂ। ਉਹਦੇ ਵੀਰ ਕੋਲ ਕਿਹੜੀ ਡੈਜਿਗਨੇਸ਼ਨ ਹੈ? ਉਹ ਕਿਸ ਆਧਾਰ ਤੇ ਲੋਕਾਂ ਨਾਲ ਅੱਗੇ ਲੱਗ ਕੇ ਜਾਂਦਾ? ਉਹਦੇ ਕੋਲ ਕੀ ਆ? ਕਿਸ ਬਿਹਾਫ ਤੇ ਅਫਸਰਾਂ ਕੋਲ ਜਾਂਦਾ ਔਰ ਕਿਸ ਬਿਹਾਫ ਤੇ ਅਫਸਰਾਂ ਤੇ ਪ੍ਰਭਾਵ ਪਾਉਂਦਾ? ਗੱਲ ਤਾਂ ਇਹ ਹੈ, ਜਿਹੜੇ ਤੂੰ ਨਾਲ ਲੈ ਕੇ ਆਇਆ ਪੰਜ ਸੱਤ ਗੁੰਡੇ, ਕੀ ਵਿਖਾਵਾ ਕਰਨਾ ਚਾਹੁੰਦਾ? ਇੱਥੋਂ ਤੂੰ ਤੂੰ ਮੈਂ ਮੈਂ ਹੋਈ ਹੈ।
ਉੱਥੇ ਜਿਹੜੇ ਇੱਕ ਬੰਦੇ ਦੀ ਪੱਗ ਲੱਥੀ, ਉਸ ਤੋਂ ਬਾਅਦ ਇੱਕ ਤੁਹਾਡਾ ਬਿਆਨ ਆਇਆ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ, ਜੇ ਲੱਥ ਗਈ ਤੇ ਲੱਥ ਗਈ।
ਪੱਗਾਂ ਤਾਂ ਤੁਸੀਂ ਲੱਗ ਗਏ ਹੀ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਤੇ ਇੱਕ ਸਾਈਡ ਦੀ ਵੀਡੀਓ ਅਸੀਂ ਦੇਖੀ ਉਹਦੇ ਵੀਰ ਦੀ ਵੀ ਉਹਨਾਂ ਆਖਿਆ ਵੀ ਘੇਰਾ ਛੱਡ ਕੇ ਆ ਜਾ, ਆ ਜਾ, ਦੇਖ ਲੈਂਦੇ ਆ, ਗੱਲ ਕਰ ਲੈਂਦੇ ਆ, ਜਿਹੜੀ ਕੋਈ ਬਹਿ ਕੇ ਸਾਹਮਣੇ ਆ ਜਾ। ਉਹ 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 ਮਾਹੌਲ ਕੀ ਸੀਗਾ? ਲੜਾਈ ਝਗੜੇ ਵਾਲਾ ਹੋ ਗਿਆ ਸੀ, ਵਿੱਚ ਪੁਲਿਸ ਸੀਗੀ ਉਹਦੇ?
ਮੰਨ ਲਓ ਮੈਂ ਗਾਲ ਦਿੰਦਾ, ਖੂਹ ਦੀ ਗਾਲ ਹੈ, ਜਿੱਦਾਂ ਦੀ ਦਿਓਗੇ ਵਾਪਸ ਆਏਗੀ। ਜਿਹੜੇ ਸਿੱਖ ਕਮਿਊਨਿਟੀ ਵਾਲੇ, ਜਿਹੜੇ ਪੱਗ ਵਾਲੇ ਜਾਂ ਜਿਹੜੇ ਵੀ ਸਿੱਖ, ਮੈਂ ਉਹਨਾਂ ਕੋਲ ਸੌਰੀ ਫੀਲ ਕਰਦਾ ਇਹ ਗੱਲ ਦੀ। ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ, ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਚੋਣਾਂ ਨੂੰ ਲੈ ਕੇ ਕੱਲ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਹੱਲਾ ਗੁੱਲਾ ਹੋਇਆ, ਉੱਥੋਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਆਈਆਂ। ਗੁਰਦੀਪ ਰੰਧਾਵਾ ਦੇ ਉੱਤੇ ਬਹੁਤ ਸਾਰੇ ਉਹਦੇ ਵੀਰ ਵੱਲੋਂ ਇਲਜ਼ਾਮ ਲਾਏ ਗਏ। ਗੁਰਦੀਪ ਰੰਧਾਵਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਐਮਐਲਏ ਨੇ, ਕਹਿੰਦੇ ਨੇ ਵੀ ਇਹਨਾਂ ਬਹੁਤ ਧੱਕਾ ਕੀਤਾ ਉੱਥੇ, ਪੱਗਾਂ ਲਾਹੀਆਂ ਨੇ। ਸਾਰੀ ਇਕੱਲੀ ਇਕੱਲੀ ਗੱਲ ਦੇ ਉੱਤੇ ਅੱਜ ਇਹਨਾਂ ਕੋਲੋਂ ਜਵਾਬ ਲਵਾਂਗੇ। ਰੰਧਾਵਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਸੀਂ ਉਚੇਚੇ ਤੌਰ ਤੇ ਮੈਨੂੰ ਮਿਲਣ ਆਏ ਹੋ ਔਰ ਜਿਹੜਾ ਕੱਲ੍ਹ ਦਾ ਹਾਲ ਚਾਲ ਆ ਉਹਨੂੰ ਕਲੀਅਰ ਕੱਟ ਲੋਕਾਂ 'ਚ ਪਹੁੰਚਾਉਣ ਦੀ ਜਿਹੜੀ ਤੁਸੀਂ ਜ਼ਿੰਮੇਵਾਰੀ ਲਈ ਹੈ, ਮੈਂ ਤੁਹਾਡਾ ਵੀ ਧੰਨਵਾਦ ਕਰਦਾ।
ਬੜੀ ਲਾਲਾ ਲਾਲਾ ਹੋਈ ਕੱਲ, ਸੋਸ਼ਲ ਮੀਡੀਆ ਦੇ ਉੱਤੇ ਦੇਖਿਆ, ਬੜਾ ਗਾਲੀ ਗਲੋਚ ਹੋਇਆ, ਪੱਗਾਂ ਲੱਥੀਆਂ। ਤੁਸੀਂ ਆਪ ਦੱਸੋ ਜੀ, ਕੱਲ ਹੋਇਆ ਕੀ ਸੀਗਾ?
ਵੇਖੋ, ਗੱਲ ਇਹ ਆ, ਜਿਹੜੀਆਂ ਪੁਰਾਣੀਆਂ ਆਦਤਾਂ ਪਈਆਂ ਨਾ ਪੁਰਾਣੀਆਂ ਸਰਕਾਰਾਂ ਨੂੰ, ਉਹਨਾਂ ਦੇ ਖੂਨ ਚੋਂ ਨਿਕਲਦੀਆਂ ਨੇ।
ਹੂੰ
ਗੁੰਡਾਗਰਦੀ, ਹਲਾ ਹਲਾ, ਪ੍ਰੈਸ਼ਰ, ਅਫਸਰਾਂ ਤੇ ਜਾ ਕੇ ਪ੍ਰੈਸ਼ਰ ਬਣਾਉਣਾ ਹੈ, ਲੋਕਾਂ 'ਚ ਇੱਕ ਮੈਸੇਜ ਘੱਲਣਾ ਹੈ ਕਿ ਅਸੀਂ ਨਹੀਂ ਡਰਦੇ ਕਿਸੇ ਕੋਲੋਂ।
ਹੂੰ
ਸਹੀ ਅੱਜ ਵੀ ਭਾਵੇਂ ਸਰਕਾਰ ਦੂਜੀ ਆ ਤਾਂ ਅਸੀਂ ਉਹੋ ਹੀ ਜਾਲੋ ਜਲੋ ਚ ਆਉਂਦੇ ਆ। ਇੱਕ ਮੈਸੇਜ ਘਲਾਉਣਾ ਚਾਹੁੰਦੇ, ਜਿਹੜਾ ਕਿ ਇਹਨਾਂ ਦਾ ਮੈਸੇਜ ਹੁਣ ਜਾਣਾ ਨਹੀਂ ਗਾ, ਇਹਨਾਂ ਨੂੰ ਭੁਲੇਖਾ ਹੈ।
ਹੂੰ
ਉਹ ਭੁਲੇਖਾ ਕੱਲ੍ਹ ਇਹਨਾਂ ਦਾ ਦੂਰ ਹੋਇਆ।
ਹੂੰ
ਪਹਿਲੀ ਗੱਲ ਮੈਨੂੰ ਇੱਕ ਗੱਲ ਦੱਸੋ ਵੀ ਡੇਰਾ ਬਾਬਾ ਨਾਨਕ 'ਚ ਬਾਈ ਇਲੈਕਸ਼ਨ ਹੋਈ, ਉਹ ਤੋਂ ਬਾਅਦ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ, ਕਿਸੇ ਬੰਦੇ ਦਾ ਕਾਗਜ਼ ਕੱਟਿਆ?
ਹੂੰ
ਅਜੇ ਚਾਰ ਪੰਜ ਮਹੀਨੇ ਪਹਿਲਾਂ ਡੇਰਾ ਬਾਬਾ ਨਾਨਕ ਦੀਆਂ ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ। ਸਾਰੇ ਬੰਦੇ ਗਏ ਰੂਟੀਨ 'ਚ, ਐਸਡੀਐਮ ਨੂੰ ਸਾਹਿਬ ਨੂੰ ਮੈਂ ਕਿਹਾ, ਆਰ ਉਹ ਲੱਗੇ ਸੀਗੇ, ਕਿ ਸਾਰਿਆਂ ਦੇ ਪੇਪਰ ਲਓ, ਚਾਹੇ ਉਹ ਬੀਜੇਪੀ ਵਾਲੇ ਹੋਣ।
ਹੂੰ ਹੂੰ
ਅੱਠ ਬੰਦੇ ਬੀਜੇਪੀ ਦੇ ਖੜੇ ਹੋਏ, ਬਾਰਾਂ ਬੰਦੇ ਕਾਂਗਰਸ ਦੇ ਖੜੇ ਹੋਏ।
ਕੱਲਾ ਕੱਲਾ ਬੰਦਾ ਗਿਆ, ਆਪੋ ਆਪਣਾ ਪ੍ਰੋਫਾਈਲ ਲਿਆ, ਫਾਈਲ ਲਈ ਆ, ਤਾਂ ਨੋਮੀਨੇਸ਼ਨ ਆਪਣੀ ਭਰ ਕੇ ਤਾਂ ਵਾਪਸ ਆ ਗਏ। ਸਾਰਿਆਂ ਨੂੰ ਨਿਸ਼ਾਨ ਮਿਲ ਗਏ, ਇਲੈਕਸ਼ਨ ਹੋ ਗਈ। ਇਹਦੇ 'ਚ ਕੀ ਜ਼ਰੂਰਤ ਪੈ ਗਈ ਇਹ ਕੰਮ ਕਰਨ ਦੀ? ਅਕਸਰ ਇੱਕ ਬੰਦੇ ਨੇ ਇਲੈਕਸ਼ਨ ਹੀ ਲੜਨੀ ਆ, ਉਹ ਆਪਣਾ ਫਾਈਲ ਲਵੇ ਤਾਂ ਜਾ ਕੇ ਫਾਈਲ ਜਮ੍ਹਾਂ ਕਰਾਵੇ ਤਾਂ ਕੰਮ ਖਤਮ ਕਰੇ। ਇੰਨਾ ਹਜੂਮ ਇਕੱਠਾ ਕਰਨ ਦੀ ਜ਼ਰੂਰਤ ਕੀ ਇਹਨਾਂ ਪੋਲੀਟੀਸ਼ੀਅਨਾਂ ਨੂੰ? ਕੀ ਚਾਹੁੰਦੇ ਨੇ, ਕੀ ਵਿਖਾਵਾ ਚਾਹੁੰਦੇ?
ਪਰ ਕੱਲ ਤੁਹਾਡੇ ਤੇ ਇਹ ਇਲਜ਼ਾਮ ਉਦੈਵੀਰ ਨੇ ਲਾਇਆ ਕਿ ਇੱਕ ਉਹਨਾਂ ਦੇ ਵਰਕਰ ਦੀ ਪੱਗ ਲਾਹੀ ਹੈ, ਵੀ ਉੱਥੇ ਗੁਰਦੀਪ ਰੰਧਾਵਾ ਮੌਜੂਦ ਸੀਗਾ, ਇਹਦੇ ਵਰਕਰਾਂ ਨੇ ਗੁਰਦੀਪ ਦੀ ਸ਼ਹਿ ਦੇ ਉੱਤੇ ਪੱਗ ਲਾਹੀ ਗਈ।
ਵੇਖੋ, ਗੱਲ ਆ, ਪਹਿਲੀ ਗੱਲ ਤਾਂ ਅਸੀਂ ਮੈਂ ਅੱਜ ਤੱਕ ਕਿਸੇ ਨੂੰ ਸ਼ਹਿ ਦਿੱਤੀ ਨਹੀਂ। ਮੇਰਾ ਰਿਕਾਰਡ ਆ ਪਿਛਲੇ ਚਾਰ ਸਾਲ ਤੋਂ ਡੇਰਾ ਬਾਬਾ ਨਾਨਕ ਦਾ, ਜਿੱਥੇ ਪਿਛਲੇ ਪੱਚੀਆਂ ਤੀਹਾਂ ਸਾਲਾਂ ਤੋਂ ਗੁੰਡਾਗਰਦੀ ਆਉਂਦੀ ਆ, ਭਾਵੇਂ ਅਕਾਲੀ ਬਣ ਜਾਣ ਉਹਨਾਂ ਵੀ ਰੱਜ ਕੇ ਕੀਤੀ ਆ, ਜੇ ਕਾਂਗਰਸ ਵਾਲੇ ਬਣ ਗਏ ਉਹਨਾਂ ਵੀ ਰੱਜ ਕੇ ਕੀਤੀ ਆ। ਮੈਨੂੰ ਚੌਂ ਸਾਲਾਂ 'ਚ ਇੱਕ ਪਰਚਾ ਕਿਸੇ ਨਾਲ ਨਜਾਇਜ਼ ਹੋਈ ਹੋਵੇ, ਜਿਹੜੀ ਇਹਨਾਂ ਲੋਕਾਂ ਨੂੰ ਬਰਦਾਸ਼ਤ ਹੀ ਨਹੀਂ ਹੁੰਦੀ। ਇਹ ਜਾਣ ਕੇ ਹੱਲਾ ਗੁੱਲਾ ਆਪ ਕਰਵਾਉਂਦੇ ਨੇ ਤਾਂ ਸਾਨੂੰ ਭੰਡਦੇ ਨੇ, ਇਹ ਕਰਦੇ ਨੇ। ਜੇ ਪਿੱਛੇ ਨਹੀਂ ਹੋਈ ਕਿਸੇ ਇਲੈਕਸ਼ਨ 'ਚ, ਇਸ ਵਾਰੀ ਕੀ ਹੋਣਾ ਸੀ?
ਪਰ ਕੱਲ ਕੀ ਕਾਰਨ ਬਣਿਆ ਰੰਧਾਵਾ ਸਾਹਿਬ ਵੀ ਕੱਲ ਉੱਥੇ ਪੱਗ ਵੀ ਲੱਥੀ ਹੈ, ਉੱਥੇ ਹੱਲਾ ਗੁੱਲਾ ਵੀ ਹੋਈ ਆ ਹੋਇਆ, ਉਦੈਵੀਰ ਦੀ ਵੀਡੀਓ ਆਈ ਹੈ ਜਿਹਦੇ ਵਿੱਚ ਗਾਲੀ ਗਲੋਚ ਵੀ ਕਰ ਰਹੇ ਨੇ, ਉਹ ਤੁਹਾਡੇ ਨਾਲ ਸਿੱਧਾ ਹੋਏ ਨੇ।
ਦੇ ਵੇਖੋ, ਗੱਲ ਇਹ ਆ ਕਿ ਜਦੋਂ ਤੁਸੀਂ ਮੰਨ ਲਓ ਜਿੰਨੇ ਨੋਮੀਨੇਸ਼ਨ ਕਾਗਜ਼ ਭਰਨਾ ਉਹ ਤਾਂ ਜਾਵੇ ਨਾਲ, ਉਹਦੇ ਵੀਰ ਕੋਲ ਕਿਹੜੀ ਡੈਜਿਗਨੇਸ਼ਨ ਹੈ, ਉਹ ਕਿਸ ਆਧਾਰ ਤੇ ਲੋਕਾਂ ਨਾਲ ਅੱਗੇ ਲੱਗ ਕੇ ਜਾਂਦਾ?
ਹੂੰ
ਮੇਰੇ ਕੋਲ, ਮੈਂ ਤਾਂ ਐਮਐਲਏ ਆ, ਉਹਦਾ ਪਿਓ ਐਮਪੀ ਆ, ਉਹ ਤਾਂ ਜਾ ਸਕਦਾ। ਕਿਸੇ ਕੋਲ ਹੋਰ ਡੈਜਿਗਨੇਸ਼ਨ ਹੈਗੇ ਉਹ ਜਾ ਸਕਦਾ।
ਹੂੰ
ਉਹਦੇ ਕੋਲ ਕੀ ਆ? ਕਿਸ ਪ੍ਰਭਾਵ ਤੇ ਅਫਸਰਾਂ ਕੋਲ ਜਾਂਦਾ ਔਰ ਕਿਸ ਪ੍ਰਭਾਵ ਤੇ ਅਫਸਰਾਂ ਤੇ ਪ੍ਰਭਾਵ ਪਾਉਂਦਾ? ਗੱਲ ਤਾਂ ਇਹ ਹੈ ਕਿ ਤੁਸੀਂ ਕਿ ਜਿਹੜੇ ਤੂੰ ਨਾਲ ਲੈ ਕੇ ਆਇਆ ਪੰਜ ਸੱਤ ਗੁੰਡੇ, ਇਹ ਤੂੰ ਕੀ ਲੈ ਕੇ ਆਇਆ, ਕੀ ਵਿਖਾਵਾ ਕਰਨਾ ਚਾਹੁੰਦਾ?
ਹੂੰ
ਇੱਥੋਂ ਤੂੰ ਤੂੰ ਮੈਂ ਮੈਂ ਹੋਈ ਹੈ।
ਹੂੰ ਇਹ ਜਦੋਂ ਅੰਦਰ ਅਸੀਂ ਜਿੰਨੀ ਕੁ ਵੀਡੀਓ ਦੇਖੀ ਵੀ ਉਹ ਕੰਪਲੈਕਸ ਦੇ ਅੰਦਰ ਵੜਦੇ ਨੇ, ਉੱਥੋਂ ਧੱਕਾ ਮੁੱਕੀ ਹੁੰਦੀ ਹੈ, ਬਾਹਰ ਆਉਂਦੇ ਆ, ਉਸ ਤੋਂ ਬਾਅਦ ਹੂੰ
ਜਦੋਂ ਅੰਦਰ ਚਲੇ ਗਏ, ਆਪਾਂ ਤਾਂ ਬਾਹਰ ਬੈਠੇ, ਚਲੋ ਚਲੇ ਗਏ ਮੁੜ ਆਉਣਗੇ। ਜਦੋਂ ਇਹ ਪਤਾ ਲੱਗ, ਮੈਂ ਤਾਂ ਬਾਹਰ ਸੀਗਾ, ਮੈਂ ਅੰਦਰ ਤਾਂ ਗਿਆ ਹੀ ਨਹੀਂ।
ਤੁਸੀਂ ਅੰਦਰ ਸੀਗੇ ਉਦੋਂ? ਅੱਛਾ, ਤੁਸੀਂ ਅੰਦਰ ਨਹੀਂ ਸੀ।
ਮੈਂ ਤਾਂ ਇੱਕ ਵਾਰੀ ਵੀ ਨਹੀਂ ਅੰਦਰ ਗਿਆ ਜੀ।
ਹੂੰ
ਇਹਨਾਂ ਅੰਦਰ ਗਿਆ, ਅੰਦਰ ਜਾ ਕੇ ਨਾ ਉਹ ਪੁਰਾਣਾ ਜਿਹੜਾ ਸਿਸਟਮ ਇਹਨਾਂ ਦਾ, ਉਹਦੇ 'ਚ ਜਾ ਕੇ ਆਪ ਅੰਦਰ ਨਾਲ ਜਾ ਕੇ ਆਪਣੇ ਪੰਜੇ ਸੱਤੇ ਬੰਦੇ ਨਾਲ ਖੜ ਕੇ ਬਾਕੀ ਨੂੰ ਸਾਈਡ ਤੇ ਕਰਕੇ ਜਦੋਂ ਇਹੋ ਜਿਹੀ ਪ੍ਰਭਾਵ ਛੱਡਣ ਦੀ ਕੋਸ਼ਿਸ਼ ਕੀਤੀ, ਉਦੋਂ ਤੋਂ ਮੇਰੇ ਬੰਦੇ ਭੜਕ ਪਏ, ਕਿਹਾ ਕੌਣ ਹੁੰਦੇ ਨੇ?
ਹੂੰ
ਤਾਂ ਤੁਹਾਨੂੰ ਪਤਾ ਜਦੋਂ ਫਿਰ ਭੜਕੀ ਪਏ ਨੇ ਤਾਂ ਫਿਰ ਜੋ ਕੁਝ ਹੋਇਆ ਉਹ ਸਾਰਿਆਂ ਦੇ ਸਾਹਮਣੇ ਆ ਗਿਆ।
ਉੱਥੇ ਜਿਹੜੇ ਇੱਕ ਬੰਦੇ ਦੀ ਪੱਗ ਲੱਥੀ, ਉਸ ਤੋਂ ਬਾਅਦ ਇੱਕ ਤੁਹਾਡਾ ਬਿਆਨ ਆਇਆ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ, ਜੇ ਲੱਥ ਗਈ ਤੇ ਲੱਥ ਗਈ। ਇਹ ਬਿਆਨ
ਵੇਖੋ ਵੇਖੋ ਇਹ ਜਿਹੜਾ ਬਿਆਨ ਆ, ਪਹਿਲਾਂ ਵੀ ਬਹੁਤ ਵਾਰੀ ਝਗੜੇ ਹੋਏ, ਪਹਿਲਾਂ ਵੀ ਬਹੁਤ ਵਾਰੀ ਪੱਗਾਂ ਲੱਥੀਆਂ, ਇਤਿਹਾਸ ਵਾ।
ਹੂੰ
ਮੇਰੇ ਇਕੱਲੇ ਕਰਕੇ ਤੇ ਨਹੀਂ, ਅੱਜ ਤੇ ਨਹੀਂ ਪੱਗਾਂ ਲੱਥੀਆਂ, ਪਹਿਲਾਂ ਵੀ ਬਹੁਤ ਲੜਾਈਆਂ ਝਗੜੇ ਹੁੰਦੇ ਨੇ।
ਹੂੰ
ਜਦੋਂ ਲੜਾਈਆਂ ਝਗੜੇ ਹੁੰਦੇ ਨੇ ਉਹਦੇ 'ਚ ਜ਼ਰੂਰੀ ਆ ਕਿ ਜਦੋਂ ਲੜਾਈ ਗੁੱਥਮ ਗੁੱਥਾ ਹੋਇਆ, ਸੱਟਾਂ ਵੀ ਲੱਗਦੀਆਂ, ਪੱਗਾਂ ਵੀ ਲੱਥਦੀਆਂ, ਲੱਤਾਂ ਵੀ ਟੁੱਟਦੀਆਂ, ਇਹ ਸਾਰੇ ਇਹਦਾ ਲੜਾਈ ਦਾ ਇੱਕ ਪਾਰਟ ਆ, ਹਿੱਸਾ ਨੇ, ਤਾਂ ਉਹਦੇ 'ਚ ਵੀ ਲੱਥੀਆਂ।
ਹੂੰ ਹੂੰ
ਪਰ ਇੱਕ ਗੱਲ ਜ਼ਰੂਰ ਆ ਕਿ ਜਿਹੜੀ ਮੈਨੂੰ ਲੱਗਦੀ ਆ ਕਿ ਜਿਹੜੀ ਲੋਕਾਂ ਨੂੰ ਪਿੰਚ ਕੀਤੀ ਆ, ਜਾਂ ਮੈਂ ਸਿੱਖ ਭਾਈਚਾਰੇ ਦੀ ਗੱਲ ਕਰਾਂਗਾ, ਜਿਹੜੀ ਮੈਂ ਵੀ ਮਹਿਸੂਸ ਕਰਦਾ ਕਿ ਜਿਹੜੀ ਉਹਨਾਂ ਨੂੰ ਪਿੰਚ ਕੀਤੀ ਆ ਕਿ ਜਿਹੜੀ ਕਿੱਲਾਂ ਵਾਲੀ ਗੱਲ ਹੋਈ ਆ, ਜਾਂ ਮਹਿਸੂਸ ਕਰਦੇ ਆ, ਮੈਂ ਸਾਰੀ ਸਿੱਖ ਕਮਿਊਨਿਟੀ ਕੋਲੋਂ, ਜਿਹੜੇ ਸਿੱਖ ਕਮਿਊਨਿਟੀ ਵਾਲੇ, ਜਿਹੜੇ ਪੱਗ ਵਾਲੇ ਜਾਂ ਜਿਹੜੇ ਵੀ ਸਿੱਖ, ਮੈਂ ਉਹਨਾਂ ਕੋਲ ਸੌਰੀ ਫੀਲ ਕਰਦਾ ਇਹ ਗੱਲ ਦੀ ਕਿ ਮੈਂ ਬਿਲਕੁਲ ਜੀ, ਮੈਂ ਦੇਖੋ ਸਭ ਤੋਂ ਪਹਿਲਾਂ ਤਾਂ ਮੇਰੀ ਕੌਮ ਆ, ਜੇ ਉਹਨਾਂ ਪੱਗ ਬੱਧੀ ਹੈ ਤੇ ਪੱਗ ਮੇਰੇ ਸਿਰ ਤੇ ਵੀ ਉਹੋ ਜਿਹੀ ਹੈ।
ਪਰ ਤੁਸੀਂ ਜ਼ਿੰਮੇਵਾਰ ਹੂੰ ਤੁਸੀਂ ਮਾਫੀ ਮੰਗ ਤੁਸੀਂ ਹੂੰ ਹੂੰ
ਜੇ ਉਹਨਾਂ ਨੂੰ ਪੱਗ ਦੀ ਜ਼ਿਆਦਾ ਕਦਰ ਆ ਤੇ ਮੈਨੂੰ ਪੱਗ ਦੀ ਘੱਟ ਕਦਰ ਨਹੀਂ।
ਹੂੰ
ਮੈਨੂੰ ਵੀ ਪੱਗ ਦੀ ਕਦਰ ਦਾ ਪਤਾ ਕਿ ਪੱਗ ਦੀ ਕੀ ਕਦਰ ਹੈ,
ਹੂੰ
ਠੀਕ ਹੈ ਨਾ। ਇਸ ਕਰਕੇ ਮੈਂ ਇਹ ਵੀ ਕਹਿਣਾ ਕਿ ਜੇ ਮੇਰੇ ਕੋਲ ਕਿਸੇ ਨੂੰ ਮੇਰੀ ਇਸ ਗੱਲ ਤੋਂ ਮਹਿਸੂਸ ਹੋਇਆ ਪੱਗ ਦਾ, ਤਾਂ ਮੈਂ ਆਪਣੇ ਵੱਲੋਂ ਉਹ ਸਾਰੀ ਸਿੱਖ ਸੰਗਤ ਕੋ, ਸਿੱਖ ਕੌਮ ਕੋਲੋਂ ਉਹ ਚੀਜ਼ ਦੀ ਮਾਫੀ ਮੰਗ ਲੈਣਾ।
ਹੂੰ ਹੂੰ ਕਿਉਂਕਿ ਤੁਸੀਂ ਜ਼ਿੰਮੇਵਾਰ ਹੋ, ਐਮਐਲਏ ਹੋ, ਲੋਕਾਂ ਨੇ
ਮੈਂ ਤਾਂ ਕਹਤਾ ਮਾਫੀ ਜ਼ਿੰਮੇਵਾਰੀ ਕਰਕੇ ਮੰਗਦਾ ਨਾ।
ਕਿ ਕੱਲ ਉਹ ਕੱਲ ਫਿਰ ਕੀ ਇਹੋ ਜਿਹਾ ਹੋਇਆ ਕਿ ਵੀ ਇਹ ਬਿਆਨ ਵੀ ਦੇਣਾ ਪੈ ਗਿਆ, ਵੀ ਇੰਨਾ ਐਗਰੈਸ਼ਨ ਵੀ ਬੜਾ ਹੋਇਆ ਉੱਥੇ?
ਵੇਖੋ, ਜਦੋਂ ਮਾਹੌਲ ਇੱਕ ਵਾਰੀ ਇਹੋ ਜਿਹਾ ਕ੍ਰੀਏਟ ਹੋ ਜਾਂਦਾ ਨਾ, ਕਈ ਵਾਰੀ ਮਾਹੌਲ ਹੀ ਇਹੋ ਜਿਹਾ ਬਣਾ ਦਿੰਦੇ ਨੇ, ਠੀਕ ਹੈ ਨਾ, ਤਾਂ ਬੰਦਾ ਕਈ ਵਾਰੀ ਜਜ਼ਬਾਤ 'ਚ ਮੂੰਹ 'ਚੋਂ ਗੱਲ ਕੱਢ ਦਿੰਦਾ ਹੈ, ਠੀਕ ਹੈ।
ਹੂੰ ਹੂੰ
ਇਹ ਜਜ਼ਬਾਤ ਨਾਲ ਨਿਕਲੀ ਹੋਈ ਗੱਲ ਹੈ, ਕੋਈ ਮੇਰੇ ਮਨਸ਼ਾ ਨਹੀਂ ਸੀ ਇਹ ਗੱਲ ਕਰਨ ਦੀ।
ਹੂੰ ਵਿਰੋਧੀ ਕਹਿੰਦੇ ਨੇ ਵੀ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ, ਜਿਵੇਂ ਉਦੈਵੀਰ ਹੋਣਾਂ ਨੇ ਵੀ ਇਹ ਗੱਲ ਨੂੰ ਪ੍ਰਚਾਰਿਆ ਵੀ ਇਹ ਵੇਖੋ ਬਿਆਨ।
ਹਾਂ, ਜਦੋਂ ਉਦੈਵੀਰ ਨੇ ਇਹ ਪ੍ਰਚਾਰ ਕੀਤਾ, ਤਾਂ ਜਦੋਂ ਪਿਛਲੀ ਵਾਰੀ ਇਲੈਕਸ਼ਨ ਸੀਗੀ ਡੇਰਾ ਬਾਬਾ ਨਾਨਕ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਉਦੋਂ ਉਦੈਵੀਰ ਤਾਏ ਦੀ ਲੱਥੀ ਸੀਗੀ।
ਹੂੰ
ਇਹਦੇ ਤਾਏ, ਇਹਦੇ ਪਿਓ ਨੇ ਆਪਣੇ ਵੱਡੇ ਭਰਾ ਤੇ ਰੋੜਾ ਚਲਵਾਇਆ ਸੀਗਾ, ਉਹਦਾ ਗਿੱਟਾ ਟੁੱਟਾ ਸੀਗਾ। ਉਦੋਂ ਉਦੈਵੀਰ ਨੂੰ ਸੋਚਣਾ ਚਾਹੀਦਾ ਕਿ ਆਪਣੇ ਪਿਓ ਨੂੰ ਪੁੱਛੇ ਕੀ ਕਰਾਉਂਦਾ ਰਿਹਾ ਹੈ ਪਿਛਲੀ ਵਾਰੀ।
ਹੂੰ
ਚੱਲ ਲੋਕਾਂ ਤੇ ਤਾਂ ਕਰਾਉਣਾ, ਇਹਨੇ ਸਕਾ ਭਰਾ ਵੀ ਨਹੀਂ ਛੱਡਿਆ ਆਪਣਾ ਇੰਦਰਜੀਤ ਰੰਧਾਵਾ, ਉਹਦੇ ਤੇ ਚਲਾਇਆ ਸਾਰਾ ਕੁਝ।
ਹੂੰ
ਅੱਜ ਇਹਨਾਂ ਨੂੰ ਬੜਾ ਦੁੱਖ ਹੁੰਦਾ ਕਿ ਬੜਾ ਕੁਝ ਹੋਇਆ, ਉਹਨੂੰ ਪੁੱਛ ਕੇ ਵੇਖ ਲੈ ਵੱਡੇ ਭਰਾ ਨੂੰ।
ਹੂੰ ਅੱਛਾ, ਜਦੋਂ
ਬੰਦੇ ਨੂੰ ਇੰਨਾ ਨਹੀਂ ਪਤਾ। ਮੈਂ ਕੱਲ ਵੀ ਬਾਈਟ ਕਹੀ ਹੈ, ਮੈਂ ਅੱਜ ਵੀ ਉਹਨਾਂ ਦੇ ਦਾਦਾ ਨੂੰ ਸਰਦਾਰ ਸੰਤੋਖ ਸਿੰਘ ਰੰਧਾਵਾ ਸਾਹਿਬ ਕਹਿ ਕੇ ਬੁਲਾਉਣਾ, ਜਾਂ ਉਹਨਾਂ ਦੇ ਫਾਦਰ ਸਾਹਿਬ ਨੂੰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਕਹਿ ਕੇ ਬੁਲਾਉਣਾ।
ਹੂੰ
ਉਹਦੀ ਕੱਲ ਵੇਖੋ ਕਿ ਇੱਕ ਐਮਐਲਏ ਨੂੰ ਮੈਂ ਉਹਦੇ ਪਿਓਆਂ ਦੇ ਬਰਾਬਰ ਹੈ, ਠੀਕ ਨਹੀਂ, ਮੇਰੇ ਬੱਚਿਆਂ ਨਾਲੋਂ ਛੋਟਾ ਹੈ ਉਮਰ 'ਚ।
ਹੂੰ ਹੂੰ
ਮੇਰਾ ਵੱਡਾ ਬੇਟਾ ਅਠਾਈ ਤੀਹ ਸਾਲ ਦਾ, ਉਹ ਅਜੇ ਚੌਵੀਆਂ ਪੱਚੀਆਂ ਸਾਲਾਂ ਦਾ, ਮੇਰੇ ਬੱਚਿਆਂ ਤੋਂ ਵੀ ਛੋਟਾ।
ਹੂੰ
ਉਹਦੀ ਵਰਡਿੰਗ ਦੇਖੀ ਕਿਵੇਂ ਐਮਐਲਏ ਨੂੰ ਬੋਲਦਾ, ਕਿਵੇਂ ਗਾਲਾਂ ਕੱਢਦਾ।
ਹੂੰ ਹੂੰ
ਇਹਦੇ ਤੋਂ ਪਤਾ ਲੱਗ ਜਾਂਦਾ ਵੀ ਇਹਦੇ 'ਚ ਖੂਨ ਕਿਹੜਾ, ਅਸਲੀ ਖੂਨ ਆ ਕਿ ਕਿਤੇ ਹੋਰ ਦਾ ਖੂਨ ਆ ਇਹਦੇ 'ਚ। ਇਹ ਸਾਬਤ ਹੁੰਦਾ ਉਹਦੇ ਤੇ ਲੈਂਗੁਏਜ ਤੋਂ। ਮੇਰੇ ਬੱਚੇ ਨੇ ਤਾਂ ਕਿਸੇ ਨੇ ਕਿਸੇ ਨੂੰ ਗਾਲ ਕੱਢੀ, ਮੈਂ ਤਾਂ ਨਹੀਂ ਗਾਲ ਕੱਢੀ ਕਿਸੇ ਨੂੰ।
ਹੂੰ
ਸੁਣੀ ਗੱਲ ਗਾਲ ਕਿਸੇ
ਤੇ ਤੁਹਾਡਾ ਪੱਖ ਇਹੀ ਕਰਕੇ ਤੁਹਾਡਾ ਜਾਣਨ ਆਏ ਵੀ ਉਧਰਲਾ ਪੱਖ ਘੱਟ ਸੀਗਾ, ਉਦੈਵੀਰ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ।
ਵੇਖੋ ਨਾ, ਗਾਲਾਂ ਕੱਢਦਾ।
ਹੂੰ
ਇਹ ਮਾਂ ਪਿਓ ਨੇ ਇਹ ਸਿੱਖਿਆ ਦਿੱਤੀ ਹੈ।
ਹੂੰ ਉਹ ਕਹਿੰਦੇ ਮੈਂ ਆਪਦੇ ਲੋਕਾਂ ਨਾਲ ਖੜਾ, ਸਾਡੇ ਲੋਕਾਂ ਨਾਲ ਧੱਕਾ ਹੋਇਆ ਤੇ
ਜਦ ਲੋਕਾਂ ਨਾਲ ਖੜਦਾ, ਲੋਕਾਂ ਨਾਲ ਇਹ ਖੜਦਾ, ਇਦਾਂ ਖੜੀਦਾ ਲੋਕਾਂ ਨਾਲ?
ਹੂੰ
ਕੌਣ ਨਹੀਂ ਲੋਕਾਂ ਆਪਣੇ ਨਾਲ ਖੜਦਾ? ਸਾਰੀ ਦੁਨੀਆ ਆਪਣੇ ਆਪਣੇ ਲੋਕਾਂ ਨਾਲ ਖੜਦੇ, ਅਕਾਲੀ ਦਲ ਵਾਲੇ ਨਹੀਂ ਆਪਣੇ ਲੋਕਾਂ ਨਾਲ ਖੜਦੇ।
ਹੂੰ ਹੂੰ
ਕਹ ਤੂੰ ਪਹਿਲਾਂ ਹੀ ਜੰਮ ਪਿਆ ਲੋਕਾਂ ਨਾਲ ਖੜਨ ਵਾਲਾ, ਪਹਿਲਾਂ ਤੇਰੇ ਤੋਂ ਕੋਈ ਨਹੀਂ ਇੱਥੇ ਖੜਨ ਵਾਲਾ ਲੋਕਾਂ ਨਾਲ।
ਹੂੰ
ਇਸ ਕਰਕੇ ਕੁਆਲਿਟੀ ਬੰਦੇ ਦੀ ਉਹਦੀ ਖਾਨਦਾਨੀ ਤੋਂ ਪਛਾਣੀ ਜਾਂਦੀ ਹੈ
ਹੂੰ
ਕਿ ਬੰਦੇ ਦੀ ਖਾਨਦਾਨੀ ਕੀ ਹੈ ਤਾਂ ਖੂਨ ਕੀ ਬੋਲਦਾ।
ਹੂੰ
ਤਾਂ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਖੂਨ ਆ ਉਹ। ਜੇ ਇਹਨਾਂ ਦਾ ਖੂਨ ਹੁੰਦਾ ਤੇ ਅੱਜ ਤੱਕ ਵੱਡੇ ਰੰਧਾਵਾ ਸਾਹਿਬ ਜਾਂ ਸੁਖਜਿੰਦਰ ਰੰਧਾਵੇ ਨੇ ਅੱਜ ਤੱਕ ਐਸੀ ਲੈਂਗੁਏਜ ਨਹੀਂ ਕਦੀ ਬੋਲੀ ਕਿਸੇ ਨੂੰ।
ਕੱਲ ਉਹ ਦੇਖਿਆ ਸੀ।
ਮੈਂ ਪੱਚੀ ਸਾਲ ਨਾਲ ਰਿਹਾ,
ਹੂੰ ਕਦੀ ਤਾਂ ਵੀਡੀਓ ਵੇਖੀਆਂ ਨਹੀਂ ਵੈਸੇ ਗਾਲਾਂ ਗੁਲਾਂ ਵਾਲੀਆਂ ਵੇਖੀਆਂ।
ਗਾਲਾਂ ਵਾਲੀ ਵੀਡੀਓ ਦੇਖੋ ਕਦੀ ਹੋਈ ਆ? ਠੀਕ ਆ, ਤੁਸੀਂ ਮੁਰਦਾਬਾਦ ਕਰੋ ਕਿਸੇ ਕਰੋ ਕਿਸੇ ਦਾ ਵਿਰੋਧ ਕਰੋ, ਜਿੰਨਾ ਰੱਜ ਕੇ ਕਰੋ, ਠੀਕ ਨਹੀਂ?
ਹੂੰ ਵਿਰੋਧ ਹੁੰਦਾ। ਹੂੰ
ਕੋਈ ਸਟੇਟਮੈਂਟ ਦਿਓ ਉਹਦੇ ਉਲਟ, ਕੋਈ ਉਹਦੀ ਲੀਕੇਜ ਕੱਢੋ ਉਹਦੀ, ਇਹਦੀ ਆਹ ਲੀਕੇਜ ਆ ਜੀ, ਉਹਦੀ ਕੱਢੀ ਆ ਜੀ, ਅਸੀਂ ਸਾਹਮਣੇ ਲੈ ਕੇ ਆਏ।
ਹੂੰ
ਇਹ ਗਾਲਾਂ ਕੱਢਣੀ, ਮੰਨ ਲਓ ਮੈਂ ਗਾਲ ਦਿੰਦਾ, ਖੂਹ ਦੀ ਗਾਲ ਹੈ, ਜਿੱਦਾਂ ਦੀ ਦਿਓਗੇ ਵਾਪਸ ਆਏਗੀ।
ਹੂੰ
ਇਹ ਤਾਂ ਹੈ ਨਹੀਂ ਜਾਂ ਤੁਸੀਂ ਗਾਲਾਂ ਕੱਢੋਗੇ ਤੇ ਅੱਗੋਂ ਨਹੀਂ ਕੋਈ ਕੱਢੂਗਾ।
ਹੂੰ
ਪਰ ਦੇਣੀਆਂ ਕਿਹਨੂੰ? ਆਪਣੀਆਂ ਧੀਆਂ ਭੈਣਾਂ ਨੂੰ ਦੇਣੀਆਂ ਕਿ ਹੋਰ ਕਿਸੇ ਨੂੰ ਦੇਣੀਆਂ?
ਹੂੰ ਅੱਛਾ, ਜਿਵੇਂ ਜਿਵੇਂ ਰੰਧਾਵਾ
ਕੀ ਆਪਣੇ ਘਰ ਧੀਆਂ ਭੈਣਾਂ ਹੈ ਨਹੀਂ? ਲੋਕ ਕੀ ਸੋਚਦੇ ਹੋਣਗੇ ਜਿਹੜੇ ਲੋਕਾਂ ਨੇ ਵੇਖਿਆ, ਕੀ ਕੁਆਲਿਟੀ ਸਾਬਤ ਹੋਈ ਆ, ਕੀ ਲੋਕੀ ਸੋਚਦੇ ਹੋਣਗੇ?
ਹੂੰ ਮੈਂ ਇਹੀ ਤੁਹਾਨੂੰ ਇਹੀ ਗੱਲ ਨੂੰ ਅੱਗੇ ਲੈ ਕੇ ਚੱਲਿਆ ਸੀਗਾ ਵੀ ਜਿਵੇਂ ਤੁਹਾਨੂੰ ਅਜੇ ਵੀ ਯਾਦ ਆ ਵੀ ਮੈਂ ਸਰਦਾਰ ਸੰਤੋਖ ਸਿੰਘ ਰੰਧਾਵਾ ਜੀ ਕਹਿ ਕੇ ਉਹਨਾਂ ਦੇ ਦਾਦਾ ਜੀ ਨੂੰ ਸੰਬੋਧਨ ਕਰਦਾ ਵੀ ਇਹਦੇ ਫਾਦਰ ਸਾਹਿਬ ਨੇ ਕਦੀ ਅੱਜ ਤੱਕ ਗਾਲ ਨਹੀਂ ਕੱਢੀ, ਵੀ ਇਹਦੇ ਮਨ 'ਚ ਹੈ ਨਹੀਂ ਵੀ ਮੇਰਾ ਚਾਚਾ ਹੀ ਲੱਗਦਾ ਇੱਕ ਹਿਸਾਬ ਨਾਲ।
ਤਾਂ ਉਹਨੂੰ ਸਮਝ ਚਾਹੀਦੀ।
ਹੂੰ
ਉਹ ਜਿੰਨੇ ਸਕੇ ਤਾਏ ਨੂੰ, ਤਾਏ ਇਹਦਾ ਸਕਾ ਤਾਇਆ ਸੀਗਾ ਇੰਦਰਜੀਤ ਰੰਧਾਵਾ, ਤਾਂ ਜੋ ਪਿਛਲੀ ਵਾਰੀ ਉਹਦੇ ਨਾਲ ਹੋਇਆ, ਇਹ ਸਭ ਜੱਗ ਜ਼ਾਹਰ ਹੈ।
ਹੂੰ
ਵਾਈਟ ਵੀਡੀਓ ਉਹਨਾਂ ਦੀਆਂ ਵੀ ਚੱਲਣ ਡਈਆਂ।
ਕੱਲ ਇਹ ਇਸ ਕਰਕੇ ਵੀ ਮੁੱਦਾ ਉੱਠਿਆ ਵੀ ਕੱਲ ਜਿਵੇਂ ਸਵੇਰੇ ਸਵੇਰੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਇੱਕ ਆਡੀਓ ਵਾਇਰਲ ਕੀਤੀ, ਜਿਹੜੇ ਆਈਪੀਐਸ ਆਫੀਸਰ ਨੇ ਵਰੁਣ ਸ਼ਰਮਾ ਨੇ ਉਹਨਾਂ ਦਾ ਨਾਮ, ਵੀ ਉਹਨਾਂ ਨੇ ਕਿਹਾ ਵੀ ਤੁਸੀਂ ਕਾਗਜ਼ ਲੈ ਕੇ ਭੱਜ ਜਾਓ, ਜੇ ਬਾਹਰੋਂ ਬਾਹਰ ਨੱਪਣੇ ਤਾਂ ਨੱਪ ਲਓ। ਇਸ ਕਰਕੇ ਕੱਲ ਮੁੱਦਾ ਹਾਈਲਾਈਟ ਹੋਇਆ ਵੀ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਕਈ ਜਗ੍ਹਾ ਦੇ ਉੱਪਰ ਕਾਗਜ਼ ਚੁੱਕ ਕੇ ਲੈ ਗਏ। ਆਮ ਆਦਮੀ ਪਾਰਟੀ ਇੰਨਾ ਧੱਕਾ ਕਿਉਂ ਕਰ ਰਹੀ ਹੈ?
ਬਿਲਕੁਲ ਜੀ, ਇਹ ਆਪੋਜੀਸ਼ਨ ਜਿਨ੍ਹਾਂ ਦੇ ਪੈਰ ਨਹੀਂ ਨਾ ਪੰਜਾਬ 'ਚ ਲੱਗ ਰਹੇ, ਇਹ ਉਹ ਕਰਦੇ ਨੇ।
ਹੂੰ ਹੂੰ
ਇਹਨਾਂ ਨੂੰ ਲੋਕਾਂ ਨੇ ਪਛਾਣ ਲਿਆ, ਪਰਖ ਲਿਆ, ਵੇਖ ਲਿਆ। ਹੁਣ ਇਹਨਾਂ ਦੇ ਜਦੋਂ ਜ਼ਮੀਨ ਤੇ ਪੈਰ ਨਹੀਂ ਲੱਗਦੇ ਤਾਂ ਹੁਣ ਹਵਾ 'ਚ ਹੋਏ ਫਿਰਦੇ ਆ, ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਨੇ।
ਹੂੰ
ਆਮ ਆਦਮੀ ਪਾਰਟੀ ਨੇ ਇੱਕ ਮਿਸਾਲ ਕਾਇਮ ਕਰ ਦਿੱਤੀ ਆ ਕੰਮ ਕਰਕੇ। ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਬਦਲਾਖੋਰੀ ਦੀ ਰਾਜਨੀਤੀ ਨਹੀਂ ਮੈਂ ਕਰਦਾ।
ਹੂੰ
ਇਹਨਾਂ ਨੂੰ ਭੁਲੇਖਾ ਹੈ। ਲੋਕਾਂ ਨੇ ਤਾਂ ਹੀ ਤਾਂ ਤੁਹਾਡੇ ਤੋਂ ਖਹਿੜਾ ਛਡਾਇਆ ਤੇ ਸਾਨੂੰ ਬਣਾਇਆ, ਤੇ ਜੇ ਤੁਹਾਡੇ ਵਾਲੇ ਕੰਮ ਅਸੀਂ ਕਰਨ ਲੱਗ ਜਾਂਗੇ ਤਾਂ ਫਿਰ ਲੋਕੀ ਕਿੱਧਰ ਨੂੰ ਜਾਣਗੇ?
ਹੂੰ
ਆ ਅੱਜ ਤੁਸੀਂ ਜਿਹੜੇ ਕੱਲ ਹੋਇਆ ਕਮੈਂਟਸ ਦੇਖੋ ਥੱਲੇ ਕੀ ਆਉਣ ਡੇ ਨੇ, ਕਿ ਜੋ ਇਹ ਤੁਸੀਂ ਇਹੋ ਕਰਦੇ ਰਹੇ, ਅੱਜ ਵੀ ਉਹ ਕਰਨ ਡੇ ਹੋ।
ਹੂੰ ਹੂੰ ਕੋਈ ਤੁਹਾਡੀ ਗੱਲਬਾਤ ਹੋਈ ਕੱਲ ਦੇ ਇਨਸੀਡੈਂਟ ਤੋਂ ਬਾਅਦ ਕੋਈ ਸੁਖਜਿੰਦਰ ਰੰਧਾਵਾ ਨਾਲ ਵੀ ਮੇਰੇ ਮੁੰਡੇ ਨਾਲ ਤਾਂ ਠਾਂ ਹੋਇਆ ਜਾਂ ਕੋਈ ਇਦਾਂ ਦੀ ਕੋਈ ਗੱਲ?
ਨਹੀਂ ਜੀ, ਮੇਰੀ ਕਿਸੇ ਨਾਲ ਗੱਲ ਨਹੀਂ, ਮੈਂ ਇਹੋ ਜਿਹੀ ਰਾਜਨੀਤੀ ਕਰਦਾ ਹੀ ਨਹੀਂ।
ਲੋਕ ਕੀ ਕਹਿੰਦੇ ਨੇ ਹਲਕੇ ਦੇ?
ਇਹ ਤਾਂ ਲੋਕਾਂ ਨੂੰ ਪੁੱਛੋ, ਤੁਸੀਂ ਗਏ ਜੇ ਲੋਕਾਂ ਨੂੰ ਪੁੱਛ ਲਓ, ਜਾਂ ਜਿਹੜੀਆਂ ਖਬਰਾਂ ਲੱਗਦੀਆਂ ਥੱਲੇ ਕਮੈਂਟਸ ਆਉਂਦੇ ਨੇ ਉਹ ਵੇਖ ਲਓ।
ਕਿਉਂਕਿ ਕਈ ਵਾਰੀ ਇਹ ਵੀ ਹੋ ਜਾਂਦਾ ਨਾ ਵੀ ਲੋਕ ਕਹਿੰਦੇ ਵੀ ਯਾਰ ਜੇ ਪਹਿਲੀਆਂ ਸਰਕਾਰਾਂ ਇਹ ਕੁਝ ਕਰਦੀਆਂ ਰਹੀਆਂ ਤਾਂ ਤੁਸੀਂ ਤਾਂ ਠੰਡੇ ਰਹੋ।
ਮੈਂ ਤਾਂ ਕਰਦਾ ਹੀ ਨਹੀਂ।
ਹੂੰ
ਜੇ ਮੈਂ ਕਰਦਾ ਤਾਂ ਮੈਂ ਡੇਰੇ ਬੱਲ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੀ ਨਾ ਹੋਣ ਦਿੰਦਾ।
ਹੂੰ
ਇਹਨਾਂ ਨੂੰ ਪੁੱਛੋ ਕਦੀ ਹੋਣ ਦਿੱਤੀ ਹੈ?
ਮੈਂ ਪਿੰਡ, ਮੇਰੇ ਪਿੰਡ 'ਚ ਲਗਭਗ ਸਾਰੇ ਪਿੰਡਾਂ 'ਚ ਸਰਪੰਚੀ ਦੀ ਇਲੈਕਸ਼ਨ ਹੋਈ ਆ। ਮੇਰੇ ਆਪਣੇ ਪਿੰਡ 'ਚ ਹੋਈ ਸਰਪੰਚੀ ਦੀ ਇਲੈਕਸ਼ਨ, ਉਹਦੇ 'ਚ ਅਕਾਲੀ ਦਲ ਵਾਲਾ ਬੰਦਾ ਖੜਾ ਹੋਇਆ, ਕਾਂਗਰਸ ਵਾਲਾ ਹੋਇਆ, ਆਮ ਆਦਮੀ ਪਾਰਟੀ ਵਾਲਾ ਖੜਾ ਹੋਇਆ।
ਹੂੰ ਹੂੰ
ਤਿੰਨ ਬੰਦਿਆਂ ਨੇ ਮੇਰੇ ਪਿੰਡ 'ਚ ਇਲੈਕਸ਼ਨ ਲੜੀ ਹੈ ਸਰਪੰਚੀ ਦੀ। ਕੀ ਮੈਂ ਆਪਣੇ ਸਰਪੰਚਾਂ ਆਪ ਨਹੀਂ ਕਰਾ ਸਕਦਾ ਇਕੱਲੇ ਸਰਪੰਚ ਦੀ?
ਹੂੰ
ਮੈਂ ਕਿਹਾ ਨਾ, ਸਾਰਿਆਂ ਨੂੰ ਹੱਕ ਹੈ, ਲੋਕਤੰਤਰ ਹੈ, ਵੋਟ ਵਾ, ਜਿਹਨੂੰ ਮਰਜ਼ੀ ਵੋਟ ਕੋਈ ਪਾ ਲੇ, ਜਿਹੜਾ ਮਰਜ਼ੀ ਸਰਪੰਚ ਬਣਾ ਲਓ।
ਹੂੰ
ਕੰਮ ਦੀ ਗੱਲ ਮੈਂ ਦੱਸਾਂ ਤੁਹਾਨੂੰ, ਤੁਸੀਂ ਕਹਿੰਦੇ ਕੰਮ ਕਿੱਦਾਂ ਕਰੀਦਾ।
ਹੂੰ
ਡੇਰਾ ਬਾਬਾ ਨਾਨਕ ਦੀ ਉਹ ਧਰਤੀ ਆ ਗੁਰੂ ਨਾਨਕ ਸਾਹਿਬ ਦੀ, ਜਿੰਨੇ ਬੜੇ ਬੜੇ ਵੱਡੇ ਲੀਡਰ ਬਣਾਏ ਇੱਥੇ।
ਹੂੰ
ਡੇਰਾ ਬਾਬਾ ਨਾਨਕ ਚੋਂ ਬੜੇ ਬੜੇ ਵੱਡੇ ਲੀਡਰ, ਬੜੇ ਬੜੇ ਵੱਡੇ ਆਫੀਸਰ ਬਣੇ।
ਹੂੰ
ਇੰਡੀਆ ਦਾ ਇਨਕਮ ਟੈਕਸ ਦਾ ਜਿਹੜਾ ਅਫਸਰ ਸੀ ਨਾ ਇੰਡੀਆ ਦਾ, ਉਹ ਵੀ ਡੇਰਾ ਬਾਬਾ ਨਾਨਕ ਦਾ ਸੀਗਾ ਇੰਦਰਾ ਗਾਂਧੀ ਵੇਲੇ।
ਹੂੰ ਅੱਛਾ ਜੀ। ਹੂੰ
ਏਡੇ ਏਡੇ ਵੱਡੇ ਅਫਸਰ, ਇੰਡੀਆ ਲੈਵਲ ਦੇ ਅਫਸਰ ਜਿਹੜੇ ਆ, ਇਸ ਧਰਤੀ ਨੇ ਦਿੱਤੇ।
ਹੂੰ ਹੂੰ
ਪਰ ਇਹ ਦੇਖ ਲਓ ਵੀ ਇਹਨਾਂ ਨੇ ਅੱਜ ਤੱਕ ਲੋਕਾਂ ਦੀ ਮੰਗ ਸੀਗੀ ਪਿਛਲੇ ਪੰਜਾਹ ਸਾਲਾਂ ਤੋਂ
ਹੂੰ
ਵੀ ਲੜਕੀਆਂ ਦਾ ਕਾਲਜ ਚਾਹੀਦਾ। ਡੇਰਾ ਬਾਬਾ ਨਾਨਕ ਤੋਂ ਪੰਜਾਹ ਕਿਲੋਮੀਟਰ ਅੰਮ੍ਰਿਤਸਰ, ਪੰਜਾਹ ਕਿਲੋਮੀਟਰ ਗੁਰਦਾਸਪੁਰ, ਤਾਂ ਪੈਂਤੀ ਕਿਲੋਮੀਟਰ ਬਟਾਲਾ।
ਹਾਂਜੀ।
ਤਾਂ ਬੇਟੀਆਂ ਜਿਹੜੀਆਂ ਕਾਲਜ ਸਵੇਰੇ ਮਾਪੇ ਬੱਸੇ ਚੜਾ ਕੇ ਜਾਂਦੇ, ਖਲੋ ਕੇ ਆਉਂਦੀਆਂ ਬਟਾਲੇ ਤੱਕ, ਅੰਮ੍ਰਿਤਸਰ ਤੱਕ।
ਹੂੰ
ਤਾਂ ਮੈਨੂੰ ਮੌਕਾ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨੇ, ਸੀਐਮ ਸਾਹਿਬ ਗਏ, ਮੈਨੂੰ ਕਹਿੰਦਾ, ਮੈਂ ਕਿਹਾ ਜੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬੇਟੀਆਂ ਵਾਸਤੇ ਇੱਕ ਕਾਲਜ ਜ਼ਰੂਰ ਚਾਹੀਦਾ।
ਹੂੰ ਅੱਛਾ ਜੀ।
ਆ ਪਿਛਲੀ ਛੱਬੀ ਤਰੀਕ ਨੂੰ ਗਏ,
ਹੂੰ
ਕਹਿੰਦੇ ਬਿਲਕੁਲ, ਕਹਿੰਦੇ ਤੂੰ ਪਹਿਲਾ ਬੰਦਾ ਜਿਹਨੇ ਗ੍ਰਾਂਟ ਨਹੀਂ ਮੰਗੀ ਇਲਾਕੇ ਵਾਸਤੇ, ਨਹੀਂ ਤਾਂ ਲੀਡਰ ਗ੍ਰਾਂਟਾਂ ਜ਼ਰੂਰ ਮੰਗਦੇ ਨੇ, ਤੂੰ ਪਹਿਲਾ ਬੰਦਾ ਵਾ ਜਿਹਨੇ ਕਾਲਜ ਦੀ ਮੰਗ ਕੀਤੀ।
ਹੂੰ ਹੂੰ
ਔਰ ਚੌਂ ਸਾਲਾਂ ਦਾ ਇੱਕ ਰਿਕਾਰਡ ਆ, ਸੀਐਮ ਸਾਹਿਬ ਮੌਕੇ ਤੇ ਸਟੇਜ ਤੇ ਖਲੋ ਕੇ ਕਾਲਜ ਦਾ ਅਨਾਉਂਸ ਕਰਕੇ ਗਏ ਨੇ ਡੇਰਾ ਬਾਬਾ ਨਾਨਕ।
ਤੇ ਤੁਸੀਂ ਇੱਕ ਗੱਲ ਸਾਡੀ ਵੀ ਮੰਨੋ ਵੀ ਇਹਨਾਂ ਦੀਆਂ ਸੜਕਾਂ ਵੀ ਬਣਾਓ, ਬਹੁਤ ਸੜਕਾਂ ਮਾੜੀਆਂ, ਜਲੰਧਰੋਂ ਆਉਂਦੇ ਆ ਬੁਰੇ ਹਾਲ ਹੋ ਜਾਂਦੇ।
ਸੁਣੋ ਜੀ, ਸੁਣੋ ਸੁਣੋ ਸੁਣੋ, ਡੇਰਾ ਬਾਬਾ ਨਾਨਕ ਦੇ ਵਿੱਚ ਸ਼ਹਿਰ ਦੇ ਵਿੱਚ ਮੰਡੀ ਹੈ, ਦਾਣਾ ਮੰਡੀ, ਉਹਦੇ ਇੱਕ ਸਾਈਡ ਤੇ ਟਰੋਮਾ ਸੈਂਟਰ, ਇੱਕ ਬੰਨੇ ਲੜਕੀਆਂ ਦਾ ਸਕੂਲ ਜਿੱਥੇ ਕਾਲਜ ਬਣਨਾ, ਇੱਕ ਬੰਨੇ ਆਬਾਦੀ, ਇੱਕ ਬੰਨੇ ਅਫਸਰਾਂ ਦੇ ਦਫ਼ਤਰ ਐਸਡੀਐਮ ਸਾਹਿਬ ਦੇ, ਸੈਂਟਰ 'ਚ ਮੰਡੀ ਹੈ।
ਹੂੰ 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 ਹੂੰ
ਇੱਕ ਮੈਂ ਉਹ ਰਿਕੁਐਸਟ ਕੀਤੀ, ਇੱਕ ਸੈਂਟਰ 'ਚ ਬਿਜਲੀ ਘਰ ਆ, ਮੈਂ ਉਹ ਰਿਕੁਐਸਟ ਕੀਤੀ, ਉਹਨਾਂ ਕਿਹਾ ਕਿ ਇਹ ਦੋਵੇਂ ਚੀਜ਼ਾਂ ਸ਼ਹਿਰ ਤੋਂ ਬਾਹਰ ਕਰਨੀਆਂ ਨੇ।
ਹੂੰ ਅੱਛਾ ਜੀ। ਅੱਛਾ।
ਤੋਂ ਤੀਜਾ ਇੰਡੋਰ ਸਟੇਡੀਅਮ ਦੀ ਮੰਗ ਕੀਤੀ ਕਿ ਸਪੋਰਟਸ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ।
ਹੂੰ
ਮੈਂ ਹਰ ਗੱਲ ਉਹ ਕਰਦਾ, ਮੈਂ ਇੱਕ ਪੈਸਾ ਗ੍ਰਾਂਟ ਨਹੀਂ ਮੰਗੀ ਕਿ ਮੈਨੂੰ ਗ੍ਰਾਂਟਾਂ ਚਾਹੀਦੀਆਂ ਨਾ, ਮੈਂ ਕਿਹਾ ਮੈਨੂੰ ਕੰਮ ਚਾਹੀਦੇ ਨੇ।
ਹੂੰ ਹੂੰ
ਪਰ ਇਹ ਅੱਜ ਤਾਂ ਮੈਂ ਹੱਥ ਅੱਡ ਕੇ ਮੰਗੇ ਸੀਐਮ ਸਾਹਿਬ ਅਗਾੜੀ ਕਿ ਮਹਾਰਾਜ ਤੁਸੀਂ ਆਏ ਹੋ ਤੇ ਮੈਂ ਹੱਥ ਅੱਡਣਾ ਇਲਾਕੇ ਵੱਲੋਂ, ਤਾਂ ਮੈਨੂੰ ਉਮੀਦ ਆ ਕਿ ਤੁਸੀਂ ਪੂਰਾ ਕਰੋਗੇ।
ਹੂੰ ਹੂੰ
ਪਰ ਇਹਨਾਂ ਲੋਕਾਂ ਦੀ ਆਪਣੀ ਕਲਮ 'ਚ ਇੰਨੀ ਤਾਕਤ ਸੀਗੀ ਵੀ ਇਹਨਾਂ ਨੂੰ ਹੱਥ ਅੱਡਣ ਦੀ ਲੋੜ ਨਹੀਂ, ਆਪੇ ਆਰਡਰ ਕਰਨੇ ਕਿ ਇੱਥੇ ਕਾਲਜ ਬਣਾ ਦਿਓ।
ਹੂੰ
ਪਰ ਇਹਨਾਂ ਨੇ ਉਹ ਵੀ ਨਹੀਂ ਕਰ ਸਕੇ ਡੇਰਾ ਬਾਬਾ ਨਾਨਕ 'ਚ।
ਹੂੰ
ਇਹ ਕੰਮ ਤੇਰਾਂ ਹਜ਼ਾਰ ਬੇਟੀ ਆ, ਪੰਜਵੀਂ ਤੋਂ ਲੈ ਕੇ ਅੱਠਵੀਂ, ਅੱਠਵੀਂ ਤੋਂ ਲੈ ਕੇ ਦਸਵੀਂ, ਦਸਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ।
ਹੂੰ ਹੂੰ
ਮੇਰੇ ਜਿਹੜੇ ਡੇਰੇ ਬਲਾਕ ਡੇਰੇ ਦੀ ਮੈਂ ਗੱਲ ਕਰਨਾ, ਤੇਰਾਂ ਹਜ਼ਾਰ ਬੇਟੀ ਆ ਜਿਹੜੀ ਪੜ੍ਹਦੀ ਆ, ਔਰ ਤੇਰਾਂ ਹਜ਼ਾਰ ਬੇਟੀ ਇਤਮੇ ਜੇ ਇੱਕ ਘਰ 'ਚ ਇੱਕ ਬੇਟੀ, ਤੇਰਾਂ ਹਜ਼ਾਰ ਪਰਿਵਾਰ ਅੱਜ ਇਹ ਸੋਚਦਾ ਕਿ ਇਸ ਬੰਦੇ ਨੇ ਸਾਡੀ ਆਉਣ ਵਾਲੀਆਂ ਬੱਚਿਆਂ ਦੀ ਐਜੂਕੇਸ਼ਨ ਬਾਰੇ ਸੋਚਿਆ।
ਹੂੰ ਹੂੰ
ਹਰ ਬੰਦੇ ਦੇ ਦਿਮਾਗ 'ਚ ਹੁੰਦਾ ਕਿ ਬੇਟੀ ਪਹਿਲਾਂ ਪੜ੍ਹਾਉਣੀ ਆ।
ਤੁਹਾਡੇ ਚਲੋ ਇਹ ਤਾਂ ਤੁਸੀਂ ਬਹੁਤ ਵਧੀਆ ਕੰਮ ਕੀਤਾ। ਤੁਹਾਡਾ ਲੀਡਰ ਪੰਜਾਬ ਵਿੱਚ ਇਹੀ ਛਵੀ ਹੈ ਵੀ ਧੜੱਲੇ ਵਾਲਾ ਲੀਡਰ ਕੰਮ ਬਾਂਹ ਫੜ ਕੇ ਕਰਾ ਲੈਂਦਾ, ਪਰ ਤੁਸੀਂ ਕਰਵਾ ਲਿਓ, ਕਿਤੇ ਨੀਂਹ ਪੱਥਰ ਤੱਕ ਹੀ ਨਾ ਰਹਿ ਜੇ ਕੰਮ।
ਦੇਖੋ, ਮੈਨੂੰ ਪੂਰਨ ਵਿਸ਼ਵਾਸ ਹੈ ਸੀਐਮ ਸਾਹਿਬ ਤੇ, ਸਾਡੇ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਤੇ।
ਹੂੰ ਹੂੰ
ਉਹ ਕਹਿੰਦੇ ਰੰਧਾਵਾ ਜਿਹੜਾ ਕੰਮ ਤੂੰ ਕਹੇਂਗਾ ਉਹ ਪਹਿਲਾਂ ਹੋਏਗਾ ਤੇਰਾ ਕੰਮ।
ਹੂੰ
ਮੈਨੂੰ ਇੰਨਾ ਵਿਸ਼ਵਾਸ ਹੈ ਆਪਣੀ ਪਾਰਟੀ ਤੇ, ਆਪਣੇ ਸੀਨੀਅਰ ਲੀਡਰਸ਼ਿਪ ਤੇ।
ਹੂੰ
ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ, ਇਹਨੇ ਜੋ ਕਹਿਣਾ ਕਰਨਾ।
ਹੂੰ
ਜੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਹੀ ਨਾ, ਤਿੰਨ ਮਹੀਨੇ ਚੱਲਿਆ, ਜਿਸ ਮੇਰੇ ਖਿਆਲ ਪੰਜਾਬ 'ਚ ਨੱਬੇ ਪਰਸੈਂਟ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਆਉਂਦੀ ਹੈ।
ਹੂੰ ਹੂੰ ਤੇ ਵਿਰੋਧੀ ਇੱਕੋ ਗੱਲ ਕਹਿੰਦੇ, ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਬੀਬੀਆਂ ਦਾ।
ਜਿੱਦਣ ਹਜ਼ਾਰ ਮਿਲਿਆ ਨਾ, ਇਹਨਾਂ ਦੀਆਂ ਨਾਸਾਂ 'ਚ ਧੂੰਆਂ ਆ ਜਾਣਾ ਵਿਰੋਧੀਆਂ ਦੀ 'ਚ।
ਹੂੰ ਹੂੰ
ਇਹ ਰਹਿ ਵੀ ਇੱਕੋ ਹੀ ਗਈ ਹੈ ਇਹਨਾਂ ਕੋਲ ਹਜ਼ਾਰ ਰੁਪਈਆ ਹੀ, ਹੋਰ ਕੁਛ ਨਹੀਂ ਇਹਨਾਂ ਕੋਲ ਬਚਿਆ, ਤਾਂ ਹਜ਼ਾਰ ਵੀ ਜਲਦੀ ਦੇ ਦੇਣਾ।
ਹੂੰ ਹੂੰ ਇਹ ਵੀ ਦੇ ਰਹੇ ਹੋ ਫਿਰ ਜਲਦੀ?
ਮੈਂ ਕਿਹਾ ਬਹੁਤ ਜਲਦੀ ਦੇਣਾ, ਜਿੱਦਣ ਹਜ਼ਾਰ ਮਿਲਿਆ ਮਸ਼ੀਨਾਂ ਦੀਆਂ ਚੀਕਾਂ ਤੇ ਉਦੋਂ ਨਿਕਲਦੀਆਂ ਨੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਰੰਧਾਵਾ ਸਾਹਿਬ, ਬੜਾ ਵਧੀਆ ਲੱਗਿਆ ਗੱਲਬਾਤ ਕਰਕੇ। ਗੁਰਦੀਪ ਰੰਧਾਵਾ ਕੱਲ ਇੱਕ ਵਿਵਾਦਤ ਬਿਆਨ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ, ਉਹਦੇ ਉੱਤੇ ਸਿੱਖ ਕੌਮ ਤੋਂ, ਪੂਰੇ ਸਮਾਜ ਤੋਂ ਇਹਨਾਂ ਨੇ ਮਾਫੀ ਮੰਗੀ ਹੈ ਵੀ ਕੱਲ ਮਾਹੌਲ ਇਦਾਂ ਦਾ ਸੀਗਾ ਵੀ ਇਹ ਬਿਆਨ ਦਿੱਤਾ ਗਿਆ, ਉਸ ਦੇ ਉੱਤੇ ਇਹਨਾਂ ਨੇ ਮਾਫੀ ਮੰਗੀ ਹੈ ਤੇ ਹੋਰ ਵੱਖ-ਵੱਖ ਮਸਲਿਆਂ ਤੇ ਆਪਣੇ ਹਲਕੇ ਦੇ ਵਿੱਚ ਜਿਹੜੇ ਕੰਮ ਕੀਤੇ ਨੇ ਉਹਨਾਂ ਦੇ ਬਾਰੇ ਵੀ ਇਹਨਾਂ ਨੇ ਚਾਨਣਾ ਪਾਇਆ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.